ਰਾਜਾ ਤੇ ਵਜ਼ੀਰ ਤੁਰੇ ਜਾਂਦੇ ਸੀ। ਰਾਜਾ ਵਜ਼ੀਰ ਨੂੰ ਕਹਿੰਦਾ, ਕੋਈ ਗੱਲ ਸੁਣਾ। ਨਹੀਂ, ਸੁਣਾ ਦਿੰਨਾ। ਕਹਿੰਦਾ, ਕੁੰਡਵੰਤੀ ਮੱਝ ਹੋਵੇ, ਸੁਭਵੰਤੀ ਘੋੜੀ, ਮੁੱਛਵੰਤਾ ਮਰਦ ਹੋਵੇ, ਰੂਪਵੰਤੀ ਗੋਰੀ। ਉਹ ਕੁੜੀ ਕਹਿੰਦੀ ਵਜ਼ੀਰ ਨੂੰ, ਕਿਉਂ ਝੂਠ ਬੋਲੀ ਜਾਂਦਾ? ਤਾਂ ਗੱਲ ਹੀ ਨਿਰਾ ਹੀ ਝੂਠ। ਉਹ ਕਹਿੰਦਾ, ਝੂਠ ਆ, ਸੱਚੀ ਗੱਲ ਆ। ਅਗਲਾ ਮੱਝ ਖਰੀਦਦਾ ਵੀ ਕੁੰਢੀ ਮੱਝ ਆ, ਘੋੜੀ ਸੋਹਣੀ ਸੁਨੱਖੀ ਆ। ਕੋਈ ਮੁੰਡਾ ਦੇਖਣ ਜਾਂਦਾ ਕੁੜੀ ਵਾਸਤੇ, ਮੁੰਡੇ ਦੇ ਮੁੱਛਾਂ ਏਡੀਆਂ ਏਡੀਆਂ, ਕੁੜੀ ਸੋਹਣੀ ਆ। ਉਹ ਕੁੜੀ ਕਹਿੰਦੀ, ਇਹ ਝੂਠ ਆ ਸਭ ਕੁਛ। ਵਜ਼ੀਰ ਕਹਿੰਦਾ, ਫਿਰ ਦੱਸ ਕਿਵੇਂ ਸੱਚ ਆ? ਕਹਿੰਦੀ, ਕੱਲ੍ਹ ਨੂੰ ਕਚਹਿਰੀ ਲਾ ਲਿਓ, ਉੱਥੇ ਆਊਂਗੀ, ਉੱਥੇ ਦੱਸੂੰ। ਉਹ ਵਜ਼ੀਰ ਨੂੰ ਕਹਿੰਦੀ, ਇਉਂ ਨਹੀਂ, ਦੁੱਧਵੰਤੀ ਮੱਝ ਹੋਵੇ, ਉਹਦੇ ਸਿੰਗਾਂ ਤੋਂ ਕੀ ਲੈਣਾ ਜੇ ਉਹ ਦੁੱਧ ਨਹੀਂ ਦਿੰਦੀ। ਚਾਲਵੰਤੀ ਘੋੜੀ ਹੋਵੇ, ਘੋੜੀ ਦੀ ਚਾਲ ਹੋਣੀ ਚਾਹੀਦੀ ਆ, ਉਹਦੇ ਸੁੰਬਾਂ ਨੂੰ ਕੀ ਕਰੂ ਵੀ ਸੋਹਣੀ ਸੁਨੱਖੀ ਆ। ਬੋਲਵੰਤਾ ਮਰਦ ਹੋਵੇ, ਉਹਦੀਆਂ ਮੁੱਛਾਂ ਨੂੰ ਕੀ ਕਰੂ ਜੇ ਉਹਦੀ ਜ਼ਬਾਨ ਹੀ ਹੈ ਨਹੀਂ, ਕਿਤੋਂ ਪੈਸੇ ਲੈ ਕੇ ਮੁੱਕਰ ਗਿਆ ਕਿ ਨਾ ਹੋਰ ਝੂਠ ਬੋਲ ਪਿਆ। ਕੁੱਖਵੰਤੀ ਗੋਰੀ, ਉਹਨੂੰ ਸੋਹਣੀ ਨੂੰ ਕੀ ਕਰੂ ਜੇ ਉਹਦੀ ਕੁੱਖ ਨਹੀਂ ਸਵੱਲੀ, ਉਹਨੂੰ ਬੱਚਾ ਹੀ ਨਹੀਂ ਹੁੰਦਾ, ਉਹ ਤੋਂ ਕੀ ਲੈਣਾ ਸੋਹਣੀ ਤੋਂ। ਵਜ਼ੀਰ ਨੂੰ ਕਹਿੰਦੀ, ਇਉਂ ਆ, ਆਈ ਨਹੀਂ। ਰਾਜੇ ਨੇ ਕੁੜੀ ਨੂੰ ਵਜ਼ੀਰ ਲਾ ਲਿਆ ਸੀ।